ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਾਂ ਤੇ ਟਰੈਫਿਕ ਪੁਲਿਸ ਰਾਜਪੁਰਾ ਹੋਈ ਸਖਤ। ਟਰੈਫਿਕ ਪੁਲਿਸ ਰਾਜਪੁਰਾ ਦੇ ਇੰਚਾਰਜ ਗੁਰਬਚਨ ਸਿੰਘ ਦੀ ਅਗਵਾਈ ਦੇ ਵਿੱਚ ਟਰੈਫਿਕ ਪੁਲਿਸ ਨੇ ਅਲੱਗ-ਅਲੱਗ ਵਾਹਨਾਂ ਦੇ ਪੱਚੀ ਕੱਟੇ ਚਲਾਨ। ਗਗਨ ਚੌਕ ਅਤੇ ਰਾਜਪੁਰਾ ਟਾਊਨ ਦੇ ਵਿੱਚ ਗਲਤ ਪਾਰਕਿੰਗ ਦੇ ਅਠਾਰਾਂ, ਕਾਲੀ ਫਿਲਮ ਦਾ ਇੱਕ, ਨੰਬਰ ਪਲੇਟ ਦਾ ਇੱਕ, ਸੀਟ ਬੈਲਟ ਦਾ ਇੱਕ, ਇੰਸ਼ੋਰੈਂਸ ਦਾ ਇੱਕ, ਦੋ ਪਹੀਆ ਵਾਹਨ ਤੇ ਤਿੰਨ ਸਵਾਰੀਆਂ ਬਿਠਾਉਣ ਅਤੇ ਮੋਬਾਈਲ ਵਰਤੋਂ ਕਰਨ ਦੇ ਵੀ ਅਲੱਗ-ਅਲੱਗ ਚਲਾਨ ਕੱਟੇ। ਸ਼ਰਾਬ ਪੀ ਕੇ ਵੀ ਗੱਡੀ ਚਲਾਉਣ ਵਾਲਿਆਂ ਦੀ ਪੁਲਿਸ ਨੇ ਅਲਕੋਹਲ ਮੀਟਰ ਲਾ ਕੇ ਕੀਤੀ ਜਾਂਚ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਟਰੈਫਿਕ ਪੁਲਿਸ ਰਾਜਪੁਰਾ ਦੇ ਇੰਚਾਰਜ ਗੁਰਬਚਨ ਸਿੰਘ ਨੇ ਦੱਸਿਆ।
ਗੁਰਬਚਨ ਸਿੰਘ, ਇੰਚਾਰਜ ਟਰੈਫਿਕ ਪੁਲਿਸ ਰਾਜਪੁਰਾ ਜੀ।
ਸਾਰੇ ਚਲਾਨ ਕਿੱਥੇ ਕਿੰਨੇ ਕੀਤੇ ਚਲਾਨ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਟ੍ਰੈਫਿਕ ਸ਼੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ, ਐਸਪੀ ਟ੍ਰੈਫਿਕ ਅਸ਼ੂ ਰਾਮ ਜੀ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਵੱਖ-ਵੱਖ ਚੌਂਕਾਂ ਵਿਖੇ ਨਾਕਾਬੰਦੀ ਕਰਕੇ ਜੀ, ਜਿੱਦਾਂ ਕਿ ਆਟੋ, ਥ੍ਰੀ ਵੀਲਰ ਜੀ, ਬਲੈਕ ਫਿਲਮ, ਮੋਬਾਈਲ ਫੋਨ, ਸਲੰ- ਮੋਬਾਈਲ ਫੋਨ ਦੀ ਵਰਤੋਂ, ਸਲੈਂਸਰ, ਮੋਟਰਸਾਈਕਲ ਸਲੈਂਸਰ, ਇਹਨਾਂ ਦੀ ਚੈਕਿੰਗ ਕਰਕੇ ਟ੍ਰਿਪਲ ਤਿੰਨ ਸਵਾਰੀਆਂ ਜੀ, ਜਿੱਦਾਂ ਕਿ ਸੜਕ ਦੇ ਉੱਤੇ ਰੋਂਗ ਪਾਰਕਿੰਗ ਵਹੀਕਲ ਖੜੇ ਕਰਕੇ ਚਲੇ ਜਾਂਦੇ ਨੇ, ਉਹਨਾਂ ਦੇ ਵੀ ਅਸੀਂ ਆਨਲਾਈਨ ਚਲਾਨ ਕਰਦੇ ਹਾਂ ਜੀ। ਤੇ ਉਹਨੂੰ ਦੇਖਦੇ ਹੋਏ ਅੱਜ ਸਵੇਰ ਤੋਂ ਲੱਗੇ ਹੋਏ ਸੀਗੇ ਜੀ, ਤੇ ਉਹਨਾਂ ਚੈਕਿੰਗ ਕਰਕੇ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ ਜਿਨ੍ਹਾਂ ਦੇ ਕਾਗਜ਼ਾਤ ਘੱਟ ਹੁੰਦੇ ਆ ਜੀ।
ਕਿੰਨੇ ਕੁ ਚਲਾਨ ਹੋਏ ਅੱਜ?
ਸਾਡੇ ਅੱਠ ਚਲਾਨ ਹੋ ਗਏ ਨੇ ਸ਼ਾਮ ਤੱਕ ਦੇ ਸਾਡੇ ਜੀ ਪੱਚੀ ਚਲਾਨ ਕਰਦੇ ਆ ਜੀ, ਅਜੇ ਰੈਗੂਲਰ ਕਰ ਰਹੇ ਆ ਤੇ ਅੱਠ ਚਲਾਨ ਹੋਏ ਨੇ, ਜਿਹਦੇ ਚ ਦੋ ਥ੍ਰੀ ਵੀਲਰ ਨੇ ਜੀ ਤੇ ਇੱਕ ਸ਼- ਸ਼ਰਾਬ ਪੀਤੀ ਹੋਈ ਸੀ, ਉਹਨੂੰ ਵੀ ਚੈੱਕ ਕੀਤਾ ਗਿਆ, ਬਟ ਉਹਨਾਂ ਦੀ ਸ਼- ਘੱਟ ਸੀਗੀ ਜੀ, ਪੰਦਰਾਂ ਪੁਆਇੰਟ ਆਈ ਸੀ, ਜੇ ਤੀਹ ਤੋਂ ਉੱਪਰ ਆਪਾਂ ਚਲਾਨ ਕਰ ਸਕਦੇ ਹਾਂ ਤਾਂ ਫਿਰ ਉਹਨਾਂ ਨੂੰ ਚਲੋ ਭੇਜ ਦਿੱਤਾ ਗਿਆ, ਉਹਨਾਂ ਦੇ ਕਾਗਜ਼ਾਤ ਬਾਕੀ ਪੂਰੇ ਸੀਗੇ। ਥ੍ਰੀ ਵੀਲਰ ਦੇ ਵੀ ਚਲਾਨ ਕਰ ਰਹੇ ਤੇ ਉਹਦੇ ਅੱਠ ਹੋ ਗਏ ਨੇ ਜੀ, ਤੇ ਸ਼ਾਮ ਤੱਕ ਪੱਚੀ ਚਲਾਨਾਂ ਦਾ ਹੋ ਜਾਂਦੇ ਨੇ ਸਾਡੇ ਜੀ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਜੀ, ਦੇਖੋ ਜਿਹੜਾ ਉਹ ਸਰਹੰਦ ਬਾਈਪਾਸ ਪੁਲ ਹੈ ਜੀ, ਉਹ ਨੀਚੇ ਤੋਂ ਬੰਦ ਹੋ ਗਿਆ ਪੱਥਰ ਰੱਖ ਕੇ, ਕਿਉਂਕਿ ਦੋਨੋਂ ਸਾਈਡਾਂ ਤੇ ਫਲਾਈਓਵਰ ਬਣ ਰਹੇ ਨੇ ਤੇ ਉਕਸੀ ਦੇ ਨੇੜੇ ਤੋਂ ਪੁਲ ਦੇ ਥੱਲੋਂ ਹੀ ਟਰਨ ਲੈ ਕੇ ਆਇਆ ਆਣ, ਰੋਂਗ ਸਾਈਡ ਨਾ ਆਣ। ਗਗਨ ਚੌਂਕ ਤੋਂ ਲੈ ਕੇ ਜੀ ਉੱਥੇ ਤੱਕ ਆਪਣੇ ਦੁਰਗਾ ਮੰਦਿਰ ਗੇਟ ਤੱਕ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਵਹੀਕਲ ਆਪਣੇ ਖੜੇ ਕਰਕੇ ਚਲੇ ਜਾਂਦੇ ਨੇ। ਫਿਰ ਅਸੀਂ ਉਹਦੀ ਫੋਟੋ ਕਲਿੱਕ ਕਰਕੇ ਆਨਲਾਈਨ ਚਲਾਨ ਕਰ ਪਾ ਦਿੰਦੇ ਆ ਜੀ, ਉਹਨਾਂ ਦੇ ਫੋਨ ਤੇ ਮੈਸੇਜ ਜਾਂਦਾ ਹੈ।
ਅਸੀਂ ਨਹੀਂ ਚਾਹੁੰਦੇ ਕਿਸੇ ਦਾ ਚਲਾਨ ਹੋਵੇ, ਆਪਣੇ ਜਿਹੜੀ ਵਹੀਕਲ ਨੇ ਉਹ ਸਹੀ ਤਰੀਕੇ ਨਾਲ ਪਾਰਕਿੰਗ ਕੀਤੇ ਹੀ ਪਾਰਕ ਕੀਤੇ ਜਾਣ। ਤਾਂ ਬਸ ਇਹੋ ਮੇਰਾ ਮੈਸੇਜ ਜੀ ਸਰ ਸ਼ਹਿਰ ਵਾਸੀਆਂ ਨੂੰ, ਸਾਹਿਬ ਦਫ਼ਤਰ ਦੇ ਪਿਛਲੇ ਪਾਸੇ ਪਾਰਕਿੰਗ ਬਣੀ ਹੈ, ਉੱਥੇ ਵਹੀਕਲ ਨੂੰ ਪਾਰਕ ਕਰਕੇ ਜਾਣ।